ਚੱਲ ਰਿਹਾ ਦੌਰ ਜੀ ਡੇਰਿਆਂ ਤੇ ਨਸ਼ੇ ਵਗੈਰਾ।
ਤੇ ਦੁਨੀਆ ਨੂੰ ਗਲਤ ਰਾਹ ਤੇ ਪਾਉਂਦੇ ਆ। ਰੱਬ ਵੱਲੋਂ ਵੀ ਝੂਠੇ ਆ ਤੇ ਜੱਗ ਵੱਲੋਂ ਵੀ ਝੂਠੇ ਆ।
ਹਾਂਜੀ।
ਆਪਣੇ ਘਰ ਭਰਨ ਵਾਲੇ ਬਹੁਤੇ ਬੈਠੇ ਆ। ਹਾਂਜੀ, ਭੀਖ ਫਕੀਰੀ ਕਠਿਨ ਹੈ, ਲੋਕਾਂ ਭਾੜੇ ਖੇਲ। ਅੱਜ ਕੱਲ੍ਹ ਦੀ ਹੁਣ ਜਿਹੜੀ ਫਕੀਰੀ ਆ ਉਹ ਥੋੜ੍ਹੀ ਪਖੰਡਬਾਜ਼ੀ ਦੀ ਚੱਲਣ ਡਈ ਆ। ਕੋਈ ਹੋਰ ਫਕੀਰੀ ਨਾ ਗਿਣੇ ਜਾਂਦੇ, ਸਿਰ ਮਾਰਿਆ ਰੂਹ ਦੀ ਖਲਾਸੀ ਨਹੀਂ ਹੈਗੀ। ਇਹੋ ਨਾ ਸਾਨੂੰ ਕੋਈ ਗੱਫਾ ਪਾਣੀ ਮਿਲ ਜਾਂਦਾ, ਇਹੋ ਹੀ ਏਦਾਂ ਕਰਕੇ ਡਏ ਆ।
ਬਿਲਕੁਲ, ਪੰਜ ਪੰਜ ਸਿਗਰਟਾਂ ਲਾ ਕੇ ਖਿੱਚਦੇ ਆ।
ਜੇ ਬਾਬੇ ਨੇ ਪੰਜ ਲਈਆਂ ਤੇ ਜਾਂ ਮੈਂ ਦਾਲ ਲਾ ਕੇ ਵੀ ਬਵਾਂ ਮੈਂ।
ਫਕੀਰ ਨੂੰ ਆਹਾ ਹਾ ਇਹਨਾਂ ਤੋਂ ਬਚ ਕੇ ਰਹੋ ਤੇ ਜੇ ਹੋ ਸਕੇ ਤੇ ਇਹਨਾਂ ਨੂੰ ਡੰਡਾ ਫੇਰੋ। ਅਸਲਾਮ ਵਾਲੇਕੁਮ ਜੀ, ਆਦਾਬ, ਸਲਾਮ, ਨਮਸਤੇ, ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸੂਫੀ ਦਾਸਤਾਨ ਤੇ। ਅੱਜ ਪਹੁੰਚੇ ਹਾਂ ਜੀ ਅਸੀਂ ਅੰਮ੍ਰਿਤਸਰ ਦੇ ਇੱਕ ਪਿੰਡ ਰਾਜਾ ਸਾਂਸੀ ਸ਼ਰੀਫ, ਦਰਬਾਰ ਬਾਬਾ ਹੁਸੈਨ ਸ਼ਾਹ ਕਾਦਰੀ, ਔਰ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਜੀ ਇੱਕ ਸੱਚੇ ਸੁੱਚੇ faqeer ਔਰ ਇੱਥੋਂ ਦੇ ਗੱਦੀ ਨਸ਼ੀਨ Baba Mewe Shah Qadri। ਔਰ ਜਿਸ ਤਰ੍ਹਾਂ ਤੁਹਾਨੂੰ ਅੱਜ ਪਤਾ ਹੈ ਕਿ ਕਿੱਦਾਂ ਦਾ ਦੌਰ ਚੱਲ ਰਿਹਾ, ਫਕੀਰੀ ਹੋਰ ਹੀ ਬੰਨੇ ਨੂੰ ਤੁਰੀ ਜਾ ਰਹੀ ਹੈ। ਅੱਜ ਬਾਬਾ ਜੀ ਤੋਂ ਜਾਣਾਂਗੇ ਕਿ ਫਕੀਰੀ ਹੁੰਦੀ ਕੀ ਹੈ, ਕਿਸ ਚੀਜ਼ ਦਾ ਨਾਂ ਫਕੀਰ, ਫਕੀਰ ਹੁੰਦਾ ਕੀ ਹੈ ਜੀ। ਸਵਾਗਤ ਬਾਬਾ ਜੀ ਤੁਹਾਡਾ ਸਾਡੇ ਚੈਨਲ।
ਹਾਂਜੀ, ਅਸਲਾਮ ਅਲੈਕੁਮ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਫਕੀਰੀ ਤੇ ਵੇਖੋ ਜੀ, ਫਕੀਰ ਉਹ ਆ ਜਿਹੜਾ ਆਪਣੇ ਆਪ ਨੂੰ ਜਿਹਨੇ ਸੋਧਾ ਲਾਇਆ ਜੀ, ਜਿਹੜਾ ਆਪਣੇ ਆਪ ਨੂੰ ਜਿਹਨੇ ਠੀਕ ਕੀਤਾ ਅੰਦਰੋਂ ਜਿਹਨੇ। ਹਾਂਜੀ, ਮੈਂ ਭੀਖ ਫਕੀਰੀ ਕਠਿਨ ਹੈ, ਲੋਕਾਂ ਭਾੜੇ ਖੇਲ, ਝੁੱਗਾ ਫੂਕੇ ਆਪਣਾ ਤਾਂ ਸਾਹਿਬ ਸਿਰ। ਹਾਂਜੀ, ਬਾਕੀ ਅੱਜ ਕੱਲ੍ਹ ਦੀ ਹੁਣ ਜਿਹੜੀ ਫਕੀਰੀ ਆ ਉਹ ਥੋੜ੍ਹੀ ਪਖੰਡਬਾਜ਼ੀ ਦੀ ਚੱਲਣ ਡਈ ਆ।
ਆਇਓ।
ਹਾਂਜੀ, ਪਖੰਡਬਾਜ਼ੀ ਜ਼ਿਆਦਾ ਚੱਲ ਰਹੀ ਆ।
ਜਿਸ ਤਰ੍ਹਾਂ ਬਾਬਾ ਜੀ ਨੇ ਦੱਸਿਆ ਕਿ ਅੱਜ ਪਖੰਡਵਾਦ ਦਾ ਦੌਰ ਹੈ, ਪਖੰਡਵਾਦ 'ਚ ਫਕੀਰੀ ਵੱਲ ਨੂੰ ਝੁਕਾਅ ਹੋ ਰਿਹਾ ਹੈ। ਐਡੀਆਂ ਐਡੀਆਂ ਮਾਲਾ ਪਾ ਕੇ ਇਹ ਭੇਸ ਭੂਸ਼ਾ ਉਹੋ ਜਿਹੀ ਬਣਾ ਲੈਂਦੇ ਆ, ਜਿੱਦਾਂ ਇਹ ਬਾਬਾ ਜੀ ਜਿੱਦਾਂ ਗਲੀਆਂ ਦੇ ਵਿੱਚ ਮੰਗਦੇ ਫਿਰਦੇ ਆ, ਉਹਨਾਂ ਫਕੀਰਾਂ ਦੇ ਵਿੱਚ ਕਿਤੇ ਜਿਹੜੇ ਦਰਬਾਰ ਡੇਰੇ ਦਰਬਾਰ ਵਾਲੇ ਫਕੀਰ, ਉਹਨਾਂ ਦੇ ਵਿੱਚ ਕੀ ਫਰਕ ਹੈ ਜੀ?
ਕੋਈ ਹੋਰ ਫਕੀਰ ਹੀ ਨਾ ਗਿਣੇ ਜਾਂਦੇ, ਉਹ ਤੇ ਮੰਨ ਲਓ ਕੋਈ ਮੰਗਤੇ ਕੋਈ ਭਿਖਾਰੀ ਗਿਣੇ ਜਾਂਦੇ।
ਹਾਂਜੀ।
ਫਕੀਰ ਤੇ ਉਹ ਜਿਹੜਾ ਆਪਣੇ ਟਿਕਾਣੇ ਤੇ ਟਿਕ ਕੇ ਬੈਠਾ।
ਜੀ ਜੀ ਹਾਂਜੀ।
ਹਾਂਜੀ, ਫਕੀਰ ਦਾ ਤੇ ਕੰਮ ਆ ਅੱਲਾਹ ਪਾਕ ਦਾ, ਰੱਬ ਦਾ ਨਾਂ ਲੈਣਾ, ਕਿ ਜੋ ਉਹਦੇ ਕਰਮ ਦਾ ਉਹਨੂੰ ਉੱਥੇ ਮਿਲਣਾ ਉਹਨੂੰ। ਦਰ ਦਰ ਤੇ ਮੰਗਣ ਵਾਲਾ ਫਕੀਰ ਤੇ ਨਾ ਹੋ ਸਕਦਾ, ਤੇ ਮੰਗਤਾ ਭਿਖਾਰੀ ਹੋ ਸਕਦਾ।
ਬਿਲਕੁਲ ਜੀ ਬਿਲਕੁਲ। ਔਰ ਬਾਬਾ ਜੀ, ਜਿਸ ਤਰ੍ਹਾਂ ਫਕੀਰ ਦੀ ਪਹਿਚਾਣ ਕਿੱਥੋਂ ਪਤਾ ਲੱਗੇ ਕਿ ਇਹ ਫਕੀਰ ਹੈ ਸੱਚਾ ਹੈ?
ਫਕੀਰ ਉਹ ਮਹਾਰਾਜ ਜਿਹੜਾ ਲੋਕਾਂ ਦਾ ਭਲਾ ਮੰਗਦਾ, ਹਾਂਜੀ, ਕਿਸੇ ਦਾ ਦੁੱਖ ਦਰਦ ਵੇਖ ਕੇ ਉਹ ਖੁਦ ਦੁਖੀ ਹੁੰਦਾ, ਉਹੀ ਫਕੀਰ ਆ।
ਹਾਂ,
ਹਾਂਜੀ,
ਵਾਹ ਵਾਹ। ਲਓ ਜੀ, ਜਿਸ ਤਰ੍ਹਾਂ ਦਰਸ਼ਕੋ ਬਾਬਾ ਜੀ ਦੱਸ ਰਹੇ ਨੇ ਕਿ ਫਕੀਰ ਉਹ ਜਿਹੜਾ ਕਿਸੇ ਦਾ ਦਰਦ ਦੁੱਖ ਵੰਡਾਵੇ, ਜਿੱਦਾਂ ਬਾਬਾ ਫਰੀਦ ਸਾਹਿਬ ਸੀ, ਔਰ ਕਿੰਨੇ ਫਕੀਰ ਹੋਏ ਜਿਨ੍ਹਾਂ ਇਸ ਧਰਤੀ ਦੇ ਉੱਤੇ ਲੋਕਾਂ ਦਾ ਉਧਾਰ ਕੀਤਾ।
ਔਰ ਹੁਣ ਜਿਹੜਾ ਚੱਲ ਰਿਹਾ ਦੌਰ ਜੀ, ਡੇਰਿਆਂ ਤੇ ਨਸ਼ੇ ਵਗੈਰਾ ਚੱਲ ਰਹੇ, ਬਾਬਾ ਜੀ ਇੱਥੇ ਵੀ ਕੋਈ ਨਸ਼ਾ ਪਤਾ ਹੁੰਦਾ ਜੀ ਇਸ ਦਰਬਾਰ 'ਤੇ?
ਨਹੀਂ, ਨਸ਼ਾ ਪੱਤੇ ਤੇ ਕੋਈ ਨਹੀਂ।
ਕਿਆ ਬਾਤ ਹੈ। ਜਿਸ ਤਰ੍ਹਾਂ ਬਾਬਾ ਜੀ ਅਸੀਂ ਵੇਖ ਰਹੇ ਸੀ ਕੈਮਰੇ ਕੁਮਰੇ ਵੀ ਲਾਏ ਹੋਏ ਆ ਕਿ ਇਸ ਚੀਜ਼ ਦਾ ਨਿਗਰਾਨੀ ਲਈ ਕਿ ਕੋਈ ਇਸ ਤਰ੍ਹਾਂ ਦਾ ਅ, ਸ਼ਖਸ ਇੱਦਾਂ ਦਾ ਆ ਨਾ ਸਕੇ, ਇੰਟਰਫੇਅਰ ਨਾ ਸਕੇ ਦਰਬਾਰ ਤੇ।
ਨਹੀਂ, ਪੂਰੀ ਪਾਬੰਦੀ ਹੈ ਜੀ।
ਕਿਆ ਕਿਆ ਬਾਤ ਹੈ ਜੀ। ਇਸ ਤਰ੍ਹਾਂ ਹੀ ਕਈ ਡੇਰੇ ਇਸ ਤਰ੍ਹਾਂ ਹੀ ਬਦਨਾਮ ਹੋਏ ਬਾਬਾ ਜੀ ਕਿ ਤਾਂ ਨਸ਼ੇ ਦੇ ਵਿੱਚ ਮੁੰਡੇ ਧੁੰਦ ਰਹਿੰਦੇ ਆ, ਸਿਗਰਟਾਂ ਸੁਲਫੇ, ਕੀ ਇੱਥੇ ਪੂਰੀ ਆਪਣੇ ਪਾਬੰਦੀ ਹੈ ਜੀ?
ਹਾਂ ਜੀ, ਇੱਥੇ ਪੂਰੀ ਪਾਬੰਦੀ ਹੈ ਜੀ।
ਕਿਆ ਬਾਤ, ਠੀਕ ਹੈ ਜੀ। ਬਾਬਾ ਜੀ ਕਿੰਨੇ ਫਕੀਰੀ ਦੇ ਸਿਲਸਿਲੇ ਨੇ, ਕਿੱਦਾਂ ਚੱਲਦੀ, ਕਿੱਥੋਂ ਚੱਲੀ ਫਕੀਰੀ?
ਫਕੀਰੀ ਤੇ ਹੈਗੀ ਹੈ ਜੀ ਸਰਕਾਰ ਮੁਹੰਮਦ ਸਾਹਿਬ ਸਰਕਾਰ ਤੋਂ ਚੱਲ ਚੱਲ ਕੇ।
ਹਾਂਜੀ।
ਹਾਂਜੀ, ਉਹਨਾਂ ਦੇ ਅਗਾਂਹ ਚਾਰ ਜਾਂ ਚਾਰ ਖਲੀਫੇ ਹੋਏ ਉਹਨਾਂ ਦੇ।
ਹਾਂਜੀ।
ਉਹਨਾਂ ਦੇ ਵਿੱਚੋਂ ਹਜ਼ਰਤ ਅਲੀ ਸਰਕਾਰ ਦੇ ਚੌਦਾਂ ਸਿਲਸਿਲੇ ਚੱਲਦੇ ਆ।
ਹਾਂਜੀ।
ਬਾਕੀ ਤਿੰਨਾਂ ਦੇ ਸਿਲਸਿਲੇ ਘੱਟ ਚੱਲਦੇ ਆ।
ਹਾਂ ਹਾਂ।
ਹਾਂਜੀ, ਇਹਨਾਂ ਦੇ ਚੌਦਾਂ ਸਿਲਸਿਲੇ ਹਜ਼ਰਤ ਅਲੀ ਸਰਕਾਰ ਦੇ ਚੱਲਣ ਦੇ, ਜਿਹਦੇ 'ਚ ਨੌ ਕਾਦਰੀ ਆ, ਪੰਜ ਚਿਸ਼ਤੀ ਹੈ।
ਵਾਹ ਜੀ ਵਾਹ, ਠੀਕ ਹੈ। ਜਿਹੜੇ ਪਖੰਡੀ ਸਾਧ ਲੋਕਾਂ ਨੂੰ ਮੂਰਖ ਬਣਾਉਂਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹੂੰ ਉਹ ਵੇਖੋ ਜੀ, ਉਹ ਰੱਬ ਵੱਲੋਂ ਵੀ ਝੂਠੇ ਆ ਤੇ ਜੱਗ ਵੱਲੋਂ ਵੀ ਝੂਠੇ ਆ।
ਵਾਹ ਜੀ ਵਾਹ ਜੀ ਵਾਹ ਜੀ।
ਉਹਦੇ ਦੁਨੀਆ ਨੂੰ ਗਲਤ ਰਾਹ ਤੇ ਪਾਉਣ ਡਏ ਆ, ਆਪਣੇ ਘਰ ਭਰਨ ਵਾਲੇ ਬਹੁਤੇ ਬੈਠੇ ਆ, ਬਾਕੀ ਸਿੱਧੇ ਰਾਹ ਤੇ ਪਾਉਣ ਵਾਲੇ ਸ- ਸਾਧੂ ਸੰਤ ਘੱਟ ਆ ਬੈਠੇ ਆ।
ਹਾਂ।
ਹਾਂਜੀ, ਆਪਣੇ ਕੁਝ ਲਾਭ ਵਾਸਤੇ ਉਹ ਲੋਕਾਂ ਦਾ ਮ- ਗਲਤ ਕੰਮ ਕਰਨ ਦੇ ਲੋਕਾਂ ਦੇ ਨਾਲ।
ਜਿਹੜੇ ਲੋਕ ਅਸਲੀਅਤ ਨੂੰ ਲੱਭ ਰਹੇ ਹੋ, ਉਹਨਾਂ ਨੂੰ ਭਟਕਾ ਰਹੇ ਆ। ਬਿਲਕੁਲ ਜੀ, ਬਿਲਕੁਲ। ਉਹ ਜਿਸ ਤਰ੍ਹਾਂ ਦਰਸ਼ਕੋ ਬਾਬਾ ਜੀ ਕਹਿ ਰਹੇ ਕਿ ਜਿਹੜੇ ਲੋਕ ਅਸਲ ਮੁਕਾਮ ਨੂੰ ਲੱਭ ਰਹੇ ਨੇ, ਉਹਨਾਂ ਨੂੰ ਭਟਕਾਇਆ ਜਾ ਰਿਹਾ ਹੈ। ਆਪਣਾ ਧਿਆਨ ਰੱਖੋ, ਇੱਦਾਂ ਦੇ ਫਕੀਰਾਂ ਤੋਂ ਬਚੋ। ਸਾਡਾ ਸੂਫੀ ਦਾਸਤਾਨ ਚੈਨਲ ਦਾ ਜਿਹੜਾ ਮੇਨ ਸਾਡਾ ਮੋਟਿਵ ਹੈ, ਤੁਹਾਨੂੰ ਜਾਗਰੂਕ ਕਰਨਾ ਇਹੋ ਜਿਹੇ ਨਕਲੀ ਬਾਬਿਆਂ ਤੋਂ, ਇਹੋ ਜਿਹੇ ਪਖੰਡੀਆਂ ਤੋਂ, ਔਰ ਆਪਣੇ ਆਪ ਨੂੰ ਸੰਭਾਲੋ, ਕੋਈ ਵੇਸ਼ ਭੂਸ਼ਾ ਵੱਲ ਨਾ ਜਾਓ ਔਰ ਚੰਗੇ ਫਕੀਰਾਂ ਤੋਂ ਜਾ ਕੇ ਆਪਣਾ ਉਧਾਰ ਕਰਾਓ ਔਰ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਜੀਓ, ਨਸ਼ੇ ਪੱਤੇ ਤੋਂ ਬਚੋ। ਇਹੀ ਸਾਡਾ ਸੁਨੇਹਾ ਹੈ ਤੁਹਾਨੂੰ ਸਾਡੇ ਚੈਨਲ ਰਾਹੀਂ। ਬਾਬਾ ਜੀ ਇੱਕ ਸਵਾਲ ਹੋਰ ਤੁਹਾਨੂੰ ਕਰਨਾ ਚਾਹੁੰਦੇ ਹਾਂ ਜੀ, ਜਿਸ ਤਰ੍ਹਾਂ ਇਸਲਾਮਿਕ ਧਰਮ ਦੇ ਵਿੱਚ ਜਿੱਦਾਂ ਸਿਲਸਿਲੇ ਚੱਲਦੇ, ਇਹਨਾਂ ਨੂੰ ਫਕੀਰ ਕਿਹਾ ਜਾ ਸਕਦਾ ਜਾਂ ਕਿਸੇ ਹੋਰ ਸਿਲਸਿਲੇ ਜਿੱਦਾਂ ਨਾਥੀ ਸੰਪਰਦਾਇ ਜਿੱਦਾਂ ਦਾਸੀ ਹੈ ਜੀ, ਉਹਨਾਂ?
ਕੋਈ ਫਕੀਰ ਹਰ ਇੱਕ ਧਰਮ 'ਚ, ਹਰ ਇੱਕ ਮਜ਼ਹਬ 'ਚ ਹੋ ਸਕਦਾ।
ਚਲੋ।
ਫਕੀਰ ਦਾ ਤੇ ਅਸਲ ਫਕੀਰ ਉਹ ਜਿਹੜਾ ਉਹ ਰੱਬ ਦੇ ਨਾਲ ਜੁੜਿਆ, ਜਿਹਦੇ ਮਨ ਦੇ ਵਿੱਚ ਇਸ਼ਕ ਹੈਗਾ, ਉਹੋ ਹੀ ਫਕੀਰ ਆ।
ਵਾਹ।
ਹਾਂਜੀ, ਤੇ ਜ਼ਰੂਰੀ ਨਹੀਂ ਆ ਵੀ ਇਸਲਾਮ ਦੇ ਵਿੱਚ ਫਕੀਰ ਹੋ ਜਾਂਦੇ ਆ, ਹਰ ਇੱਕ ਧਰਮ 'ਚ ਫਕੀਰ ਹੋ ਸਕਦਾ, ਹਿੰਦੂ ਧਰਮ 'ਚ ਵੀ ਹੋ ਸਕਦਾ, ਸਿੱਖਾਂ 'ਚ ਵੀ ਹੋ ਸਕਦਾ, ਕ੍ਰਿਸਚਨਾਂ 'ਚ ਹੋ ਸਕਦਾ। ਹਾਂਜੀ, ਹਰ ਇੱਕ ਧਰਮ 'ਚ ਫਕੀਰ ਹੋ ਸਕਦਾ।
ਬਿਲਕੁਲ। ਕਿਆ ਬਾਤ ਹੈ। ਅੱਜ ਦੇ ਮਾਡਰਨ ਜ਼ਮਾਨੇ ਦੇ ਵਿੱਚ ਗ੍ਰਸਤ ਦੇ ਨਾਲ ਨਾਲ ਫਕੀਰੀ ਨੂੰ ਕਿੱਦਾਂ ਕਾਇਮ ਰੱਖਦੇ ਹੋ ਤੁਸੀਂ, ਕਿਸ ਤਰ੍ਹਾਂ ਇਸ ਨੂੰ ਮੇਨਟੇਨ ਕਰਦੇ ਹੋ?
ਜੀ ਗ੍ਰਸਤ ਜੀਵਨ ਉਹ ਵੀ ਉਹ ਵੀ ਨਿਭਾਉਣਾ ਚਾਹੀਦਾ। ਉਹ ਜਿਹੜਾ ਬਜ਼ੁਰਗਾਂ ਦਾ ਸਿਲਸਿਲਾ, ਫਕੀਰੀ ਸਿਲਸਿਲਾ, ਜਾਂ ਉਹ ਵੀ ਆਪਣਾ ਜਿਹੜਾ ਨਾਮ ਸ਼ਬਦ ਉਹ ਵੀ ਨਾਲ ਨਾਲ ਚੱਲਣਾ। ਉਹ ਸਾਰੇ ਸਾਧੂ ਸੰਤ ਜਿਹੜੇ ਉਹ ਉਹ ਗ੍ਰਸਤੀ ਹੋਏ ਨੇ ਜ਼ਿਆਦਾਤਰ, ਕਈਆਂ ਨੇ ਨਹੀਂ ਵੀ ਗ੍ਰਸਤੀ ਕੀਤੀ, ਪਰ ਬਹੁਤੇ ਗ੍ਰਸਤੀ ਹੋਏ ਨੇ।
ਜ਼ਿਆਦਾਤਰ। ਬਿਲਕੁਲ ਬਿਲਕੁਲ, ਕਿਆ ਬਾਤ ਜੀ। ਅੱਜ ਦੇ ਬਿਜ਼ੀ ਟਾਈਮ ਦੇ ਵਿੱਚ, ਕੰਮਾਂ ਕਾਰਾਂ ਦੇ ਵਿੱਚ ਲੋਕੀ ਰੁੱਝੇ ਹੋਏ ਨੇ, ਉਹਨਾਂ ਨੂੰ ਕੋਈ ਮੈਸੇਜ ਦਿਓ ਕਿ ਕਿਸ ਤਰ੍ਹਾਂ ਰੱਬ ਦੇ ਨਾਂ ਨਾਲ ਜੁੜਨਾ ਚਾਹੀਦਾ, ਕਿਸ ਤਰ੍ਹਾਂ ਟਾਈਮ ਟੂ ਟਾਈਮ ਕੱਢ ਕੇ ਉਹਦੀ ਮਹਿਮਾ ਕਰਨੀ ਚਾਹੀਦੀ ਰਹਿਣ।
ਦੇਖੋ ਜੀ, ਕੋ ਪੰਜ ਦਸ ਮਿੰਟ ਉਹਦੇ ਨਾਮ ਦਾ ਬਹਿ ਕੇ ਨਾਮ ਸ਼ਬਦ ਜਪਣਾ ਚਾਹੀਦਾ। ਹਾਂਜੀ, ਫੇਰ ਹੀ ਬੰਦੇ ਦਾ ਕੋਈ ਮਸਲਾ ਹੱਲ ਹੁੰਦਾ। ਹਾਂਜੀ, ਫੇਰ ਹੀ ਦਾ ਉਹ ਪੰਜ ਸੱਤ ਮਿੰਟ ਦਸ ਮਿੰਟ ਬਹਿ ਕੇ ਜਿਹਦਾ ਵੀ ਉਹਦੇ ਮਨ ਦੇ ਵਿੱਚ ਖਿਆਲ ਆਉਂਦਾ ਉਹਨੂੰ ਯਾਦ ਕਰੇ।
ਦੇਖੋ ਯਾਰ ਕੁਦਾਰ ਫੇਰੀ। ਬਿਲਕੁਲ, ਕੋਈ ਕਿਸੇ ਧਰਮ ਦਾ, ਕੋਈ ਬਿਲਕੁਲ
ਹਾਂਜੀ, ਇਹ ਧਰਮ ਦਾ ਵੀ ਆ, ਇਹਨੂੰ ਬਹਿ ਕੇ ਆਪਣਾ ਕੋਈ ਨਾਮ ਸੇ ਆਪਣਾ ਯਾਦ ਕਰੇ ਉਹਨੂੰ, ਉਹ ਜੁੜ ਜਾਏਗਾ ਉਹਦੇ ਨਾਲ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ,
ਜ਼ਰੂਰੀ ਟਾਈਮ ਕੱਢ ਕੇ, ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਦਰਸ਼ਕੋ, ਰੱਬ ਦਾ ਜਿਹਦਾ ਸ਼ੁਕਰਾਨਾ ਕਰਨਾ ਚਾਹੀਦਾ। ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ, ਹਰ ਵੇਲੇ ਸਿਮਰਨ ਕਰਨਾ ਚਾਹੀਦਾ ਹੈ ਉਸ ਰੱਬ ਦਾ, ਜਿਸ ਤਰ੍ਹਾਂ ਬਾਬਾ ਜੀ ਦੱਸ ਰਹੇ ਨੇ।
ਇਹ ਹਮੇਸ਼ਾ ਸਰਕਾਰ ਫਰਮਾਉਂਦੇ ਨਾ, ਭੀਖਾ ਸੰਗਤ ਸਾਧ ਕੀ ਕਟਨ ਕੋਟ ਅਪਰਾਧ, ਏਕ ਘੜੀ ਸੇ ਆਧ ਘੜੀ ਆਧੀ ਸੇ ਵੀ ਆਧ।
ਹਾਂ, ਮਾਸ਼ਾਅੱਲਾ, ਸੁਭਾਨ ਅੱਲਾਹ।
ਉਸ ਮਾਲਕ ਦਾ ਨਾਮ ਸ਼ਬਦ ਜਪਣਾ ਚਾਹੀਦਾ, ਤਾਂ ਹੀ ਇਹ ਬੰਦੇ ਦਾ ਕੋਈ ਮਸਲਾ ਹੱਲ ਹੋ ਸਕਦਾ। ਤੇ ਬਾਕੀ ਪਖੰਡਬਾਜ਼ੀ ਜਿਹੜੀ ਚੱਲਣ ਡਈ ਉਹ ਚੱਲਣ ਨਹੀਂ ਡਈ ਹੈ।
ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਹੀ ਬਾਬਾ ਜੀ ਦੇਖੀਦਾ, ਦੇਖੋ ਯੂਟਿਊਬ ਦੇ ਉੱਤੇ ਰੀਲਾਂ ਦੇਖੀ ਦੀਆਂ ਵਾ, ਸਾਰੇ ਬੰਨੇ ਇਹੀ ਆ ਜਿਹੜੇ ਵਾਲ ਘੁਮਾ ਘੁਮਾ ਕੇ, ਰੋਕ ਰੋਕ ਕੇ ਸਾਜ਼ੀਆਂ ਨੂੰ ਤੇ ਫੇਰ ਪੁੱਛਣਾ ਦਿੰਦੇ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਹ ਵੇਖੋ ਜੀ, ਉਹ ਤੇ ਕੋਈ ਕੋਈ ਰਿੱਧੀ ਸਿੱਧੀ ਹੁੰਦੀ ਆ।
ਹਾਂਜੀ ਹਾਂਜੀ,
ਹਾਂਜੀ, ਉਹ ਰਿੱਧੀ ਸਿੱਧੀ ਨਾਲ ਠੀਕ ਆ, ਅਸੀਂ ਕਿਸੇ ਦਾ ਕੋਈ ਭਲਾ ਕਰ ਦਾਂਗੇ ਥੋੜ੍ਹੇ ਟਾਈਮ ਵਾਸਤੇ, ਕੋਈ ਸਾਨੂੰ ਉਹਦਾ ਕੋਈ ਕੋਈ ਫਾਇਦਾ ਹੋ ਜਾਊਗਾ, ਇਹੋ ਨਾ ਸਾਨੂੰ ਕੋਈ ਗੱਫਾ ਪਾਣੀ ਮਿਲ ਜਾਂਦਾ, ਇਹੋ ਹੀ ਇੱਦਾਂ ਕਰਕੇ ਡਏ ਆ ਆਪਣੇ ਲਾਲਚ ਵਾਸਤੇ, ਤੇ ਬਾਹਰ ਮੁੜ ਕੇ ਜਿਹੜਾ ਉਹ ਉਹ ਜਿਹੜਾ ਇੱਥੋਂ ਦਾ ਕੰਮ ਮਸਲਾ ਖਰਾਬ ਹੋ ਜਾਣਾ,
ਬਿਲਕੁਲ, ਪੈਸੇ ਦੀ ਖੇਡ ਦੇ। ਬਿਲਕੁਲ, ਮੁਕਤੀ ਨਹੀਂ,
ਮੁਕਤੀ ਨਹੀਂ ਹੈਗੀ ਉਹਦੀ, ਉਹਨੇ ਇੱਥੇ ਭਟਕਦੇ ਰਹਿਣਾ ਉਹਨੇ।
ਹਾਂ ਵਾਹ, ਬਿਲਕੁਲ ਬਿਲਕੁਲ।
ਹਾਂਜੀ, ਸਾਡੇ ਦੇ ਬਜ਼ੁਰਗਾਂ ਨੇ ਸਾਨੂੰ ਇਹੋ ਇਹੋ ਸਮਝਾਇਆ ਵੀ ਇਹ ਤੇ ਪਖੰਡਬਾਜ਼ੀ ਹੈ ਸਾਰੀ, ਆਪਣੇ ਗੁਰੂ ਦਾ ਨਾਮ ਸ਼ਬਦ ਲਿਆ ਹੀ ਇਹ ਮਸਲਾ ਹੱਲ ਹੋਣਾ, ਇਹ ਰੂਹ ਦੀ ਖਲਾਸੀ ਤਾਂ ਹੀ ਆ, ਸਿਰ ਮਾਰਿਆ ਰੂਹ ਦੀ ਖਲਾਸੀ ਨਹੀਂ ਹੈਗੀ।
ਬਿਲਕੁਲ, ਹਾਂ, ਕਿਆ ਬਾਤ ਹੈ ਜੀ।
ਹਾਂਜੀ,
ਜਿਸ ਤਰ੍ਹਾਂ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਬਾਬਾ ਜੀ, ਪੰਜ ਪੰਜ ਸਿਗਰਟਾਂ ਲਾ ਕੇ ਖਿੱਚਦੇ ਆ ਸੋਟਾ ਪਾਣੀ, ਉਹ ਉਹ ਤੋਂ ਦੁਨੀਆ ਕੀ ਉਹ ਤੋਂ ਸੇਧ ਲਊਗੀ?
ਉਹ ਦੁਨੀਆ ਨਸ਼ੇ ਕਰੂਗੀ, ਜੇ ਬਾਬੇ ਨੇ ਪੰਜ ਲਈਆਂ ਤੇ ਮੈਂ ਦਸ ਲਾ ਕੇ ਵੀ ਬਵਾਂ ਮੈਂ।
ਹਾਂ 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 ਹਾਂ।
ਹਾਂਜੀ।
ਬਿਲਕੁਲ ਬਿਲਕੁਲ।
ਇਹ ਤੇ ਦੁਨੀਆ ਨੂੰ ਹੀ ਗਲਤ ਮੈਸੇਜ ਦੇਣੇ ਆ।
ਹਾਂ।
ਬਾਕੀ ਸਾਧੂ ਸੰਤਾਂ ਨੇ ਇਹੋ ਜਿਹੇ ਕਰਮ ਨਹੀਂ ਕੀਤੇ।
ਉਹ ਹੋ ਗਿਆ।
ਉਹਨਾਂ ਦੇ ਲੋਕਾਂ ਦਾ ਭਲਾ ਹੀ ਕੀਤਾ, ਨਾ ਕਿ ਆਪਣੇ ਚਸਕਿਆਂ 'ਚ ਪਏ।
ਹਾਂ ਹਾਂ।
ਹਾਂਜੀ।
ਬਿਲਕੁਲ।
ਅੱਜ ਕੱਲ੍ਹ ਦੀ faqeeri ਚਸਕਿਆਂ 'ਚ ਪਈ ਹੈ।
ਆਪਣਾ ਆਪਣੀ ਅਹ, ਜਿਹੜਾ ਆਪਣਾ ਸਰੀਰ ਨੂੰ ਖੁਸ਼ ਕਰਨ ਦੇ ਨਸ਼ਾ ਕਰ ਕਰ, ਕੋਈ ਬੋਤਲ ਦਾਰੂ ਦੀ ਮੈਂ ਤਾਂ ਦੇਖਣ ਡਿਆ ਸਾਰੀ ਗੜਾ ਗੱਡ ਪੀ ਜਾ ਰਿਹਾ ਜੀ।
ਇਹੋ ਹੀ ਚੱਕਰ ਚੱਲਣੇ ਆ ਅੱਜ ਕੱਲ੍ਹ। ਹਾਂਜੀ।
ਬਿਲਕੁਲ ਬਿਲਕੁਲ। ਡੇਰਿਆਂ ਦੇ ਵਿੱਚ ਕੁਕਰਮ ਵੀ ਹੋ ਰਹੇ ਨੇ ਬਾਬਾ ਜੀ, ਤੇ ਬੜਾ ਲੋਕ ਪਰੇਸ਼ਾਨ ਨੇ ਕਿਉਂਕਿ faqeeri ਹੋਰ ਹੀ ਬੰਨੇ ਨੂੰ ਇਹਨਾਂ ਨੇ ਕਰ ਦਿੱਤੀ ਆ।
ਇੱਦਾਂ ਹੀ ਆ ਮਹਾਰਾਜ, ਤੇ ਅਸਲ ਜਾਣਕਾਰੀ ਹੈ ਨਹੀਂ।
ਬਿਲਕੁਲ।
ਠੀਕ ਆ।
ਹਾਂਜੀ।
ਕਿਸੇ ਕਾਮਲ faqeer ਨਾਲ ਨਹੀਂ ਜੁੜੇ ਹੈਗੇ।
ਹਾਂਜੀ ਹਾਂਜੀ।
ਤੇ ਉਹ ਫਿਰ ਏਦਾਂ ਹੀ ਆ, ਜੇ ਆਪ ਭਟਕੇ ਤੇ ਅਸੀਂ ਉਹ ਕਿਸੇ ਨੂੰ ਕਿਸੇ ਦੇ ਰਾਹ ਪਾ ਦਾਂਗੇ, ਉਹ ਦੁਨੀਆ ਨੂੰ ਭਟਕਾਈ ਜਾਣ ਲੈ।
ਬਿਲਕੁਲ, ਮੇਨ ਮਕਸਦ ਤੋਂ ਪਛਾਣ ਕਰਦੇ।
ਪਛਾਣ ਕਰ। ਮੇਨ ਮਕਸਦ ਹੈ ਆਪਣੀ ਪਛਾਣ ਕਰਨਾ।
ਹਾਂ, ਆਪਣੀ ਪਛਾਣ।
ਆਪਣੀ ਤੇ ਪਛਾਣ ਹੈ ਹੀ ਨਹੀਂ ਇਹਨਾਂ ਨੂੰ। ਕਬੀਰ ਕਾਦਰੀ ਸਾਹਿਬ ਫਰਮਾਉਂਦੇ ਨੇ, ਅਲਫ ਆਪ ਕੋ ਸਮਝ ਪਿਆਰੇ, ਐਸੀ ਔਰ ਇਬਾਦਤ ਨਹੀਂ।
ਹਾਂ।
ਆਪਣੀ ਆਪ ਕਿਤਾਬ ਪੜੋ ਤੁਮ, ਐਸੀ ਔਰ ਤਲਾਵਤ ਨਹੀਂ।
ਹਾਂ।
ਨਫਸ ਆਪਣੇ ਪਰ ਹਾਕਮ ਹੋਣਾ, ਐਸੀ ਔਰ ਸੁਜੈਤ ਨਹੀਂ। ਕਾਦਰੀ ਹੱਕ ਦਾ ਰਾਹ ਬਤਲਾਉਣਾ, ਐਸੀ ਔਰ ਸਖਾ।
ਵਾਹ ਜੀ ਵਾਹ ਵਾਹ, ਕਿਆ ਬਾਤ ਹੈ ਜੀ। ਇਹ ਹੱਕ ਸੱਚ ਦਾ ਰਾਹ ਜੀ।
ਹੱਕ ਸੱਚ ਦੇ ਰਾਹ ਤੇ ਤੋਰਨਾ ਹੀ ਉਹੋ ਹੀ ਸਖਾਵਤ ਆ।
ਵਾਹ।
ਹਾਂਜੀ। ਇਹਦੇ ਕਿਸੇ ਨੂੰ ਮਾੜੇ ਬੰਨੇ ਤੋਰ ਦਿੰਦੇ ਆ, ਉਹ ਪਾਪ ਹੀ ਆ।
ਹਾਂ, ਬਿਲਕੁਲ ਬਿਲਕੁਲ। ਨਾ ਇਸ ਜਨਮ ਉਹਦਾ ਭਲਾ ਹੋਣਾ, ਨਾ ਉਸ ਜਨਮ।
ਸਾਡੇ ਬਜ਼ੁਰਗਾਂ ਨੇ ਇਹੋ ਹੀ ਸਾਨੂੰ ਹਦਾਇਤ ਦਿੱਤੀ ਆ, ਇਹੋ ਹੀ ਸਿੱਖਿਆ ਦਿੱਤੀ ਹੈ।
ਹੂੰ। ਵਾਹ, ਕਿਆ ਬਾਤ ਬਾਬੇ।
ਤੇ faqeer ਦਾ ਕੰਮ ਇਹੋ, ਕਰ ਭਲਾ ਤੇ ਹੋਊ ਭਲਾ, ਅੰਤ ਭਲੇ ਦਾ ਭਲਾ।
ਭਲਾ, ਵਾਹ ਜੀ।
ਤੇ ਭਲੇ ਜੀ ਭਲਾ ਆ, ਦੁਆਏ ਫਕੀਰਾ ਤੇ ਰਹਿਮ ਅੱਲਾ।
ਵਾਹ।
faqeer ਦਾ ਕੰਮ ਹੈ ਦੁਆ ਕਰਨੀ, ਉਹਦਾ ਕੰਮ ਹੈ ਰਹਿਮ ਕਰਨਾ।
ਵਾਹ ਜੀ ਵਾਹ।
ਦਾਅਵੇ ਵਾਲਾ ਨਹੀਂ ਕੰਮ ਹੈਗਾ।
ਦਾਅਵੇ ਆ। ਅੱਜ ਕੱਲ੍ਹ ਜਿਸ ਤਰ੍ਹਾਂ ਮੈਂ ਦੇਖਦਾ ਬਾਬਾ ਜੀ, ਉਹ ਪੈਸੇ ਮੰਗਦੇ ਆ, ਕਹਿੰਦੇ ਆ ਤੇਰਾ ਉਹ ਹੋ ਜਾਊਗਾ, ਤੇਰਾ ਕੰਮ ਹੋ ਜਾਊਗਾ। ਬਾਬਾ ਜੀ ਆਪ ਹੀ ਰੱਬ ਬਣੇ ਬੈਠੇ ਆ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹ ਫਿਰ ਉਹ ਰੱਬ ਕਹਦੇ ਵਿਚਾਰੇ, ਉਹ ਤੇ ਹਾਂਜੀ ਠੀਕ ਠਾਕ ਹੀ ਆ, ਕੀ ਕਹਿਣਾ ਉਹਨਾਂ ਬਾਰੇ। ਹਾਂਜੀ।
ਬਿਲਕੁਲ ਬਿਲਕੁਲ। ਉਹ ਇਹ ਲੋਕਾਂ ਨੂੰ ਅਪੀਲ ਕਰਦੇ ਆ ਕਿ ਸਾਰੇ ਕਿਸੇ ਕਾਮਲ ਮੁਰਸ਼ਿਦ ਦਾ ਲੜ ਫੜੋ, ਜਿਸ ਵੀ ਧਰਮ ਦੇ ਵਿੱਚ ਹੋ ਉਹ ਤੇ ਪੱਕੇ ਰਹੋ। ਔਰ ਇਹ ਨਹੀਂ ਹੈ ਕਿ ਕਦੀ ਆਉਣ ਨੂੰ ਚਲ ਗਏ, ਕਦੀ ਆਉਣ ਨੂੰ ਚਲ ਗਏ। ਨਾਮ ਸ਼ਬਦ ਦਾ ਜਾਪ ਕਰੋ ਔਰ ਸਾਰੇ ਨਸ਼ੇ ਪੱਤੇ ਤੋਂ ਬਚ ਕੇ ਰਹੋ। ਇਹ ਜਿਹੜੇ ਪਖੰਡੀ ਬਾਬੇ ਜਿਹੜੇ ਨਸ਼ੇ ਤੇ ਲਾਉਂਦੇ ਆ ਮੰਡੀਰ ਨੂੰ, ਇਹਨਾਂ ਤੋਂ ਬਚ ਕੇ ਰਹੋ ਤੇ ਜੇ ਹੋ ਸਕੇ ਤੇ ਇਹਨਾਂ ਨੂੰ ਡੰਡਾ ਫੇਰੋ ਰਲ ਕੇ। ਹਾਂਜੀ ਜਨਾਬ, ਅਸੀਂ ਤੁਹਾਡੇ ਬਾਰੇ ਜਾਣਨਾ ਚਾਹੁੰਦੇ ਹਾਂ ਜੀ, ਕਿੰਨੇ ਚਿਰ ਤੋਂ ਸੇਵਾ ਨਿਭਾ ਰਹੇ ਹੋ ਦਰਬਾਰ ਤੇ ਜੀ?
ਅਸੀਂ ਤਾਂ ਜੀ ਵੇਖੋ ਇੱਥੇ ਜੰਮੇ ਪਲੇ ਹਾਂ।
ਠੀਕ ਹੈ।
ਪਹਿਲਾਂ ਬਜ਼ੁਰਗੀ ਸਾਡੇ ਬਾਬਾ ਪਾਲੇ ਸ਼ਾਹ ਕਾਦਰੀ ਰਹਿਮਤੁੱਲਾਹ ਅਲੈਹ ਸਰਕਾਰ, ਉਹ ਪਹਿਲਾਂ ਸੇਵਾ ਕਰਦੇ ਸੀ।
ਠੀਕ ਹੈ।
ਉਹਨਾਂ ਤੋਂ ਬਾਅਦ ਹੁਣ ਦੋ ਹਜ਼ਾਰ ਛੇ ਛੇ ਤੋਂ ਮੈਂ ਸੇਵਾ ਕਰ ਰਿਹਾ।
ਵਾਹ ਵਾਹ।
ਬਸ ਸਰਕਾਰ ਦੀਆਂ ਡਿਊਟੀਆਂ ਨਿਭਾ ਰਹੇ ਹਾਂ।
ਬਿਲਕੁਲ। ਆਪਣੇ ਸਿਲਸਿਲੇ ਬਾਰੇ ਦੱਸੋ, ਕਿਹੜਾ ਸਿਲਸਿਲਾ ਹੈ ਜੀ, ਕਿਸ ਖਾਨਦਾਨ ਦੇ ਤੁਸੀਂ?
ਸਿਲਸਿਲਾ ਸਰਕਾਰ ਗੌਸ ਪਾਕ ਦਾ ਕਾਦਰੀ ਸਿਲਸਿਲਾ।
ਉਹਨਾਂ ਬਾਰੇ ਕੋਈ ਜਨਾਬ ਦੇ ਚਾਹਣ ਵਾਲੇ, ਕਿਉਂਕਿ ਘਰ ਘਰ ਡੰਕਾ ਸਰਕਾਰ ਨੂੰ, ਬਸ ਲੋਕ ਇਸੋਂ ਤੱਕ ਹੀ ਜਾਣਦੇ ਨੇ, ਜਿਹੜੇ ਮੇਰੇ ਲੋਕ ਨੇ ਆਪਣੇ, ਜਿਹੜੇ ਸੰਗਤ ਵੇਖ ਰਹੀ ਹੈ, ਸਿਰਫ ਇਸੋਂ ਤੱਕ ਜਾਣਦੇ ਆ ਕਿ ਮਾਈ ਰੂੜੀ ਦਾ ਸਰਕਾਰ ਨੇ ਬੇੜਾ ਤਾਰਿਆ। ਅੱਗੇ ਉਹਨਾਂ ਨੂੰ ਜ਼ਿਆਦਾਤਰ ਪਤਾ ਨਹੀਂ ਜਨਾਬ ਗੌਸ ਪਾਕ ਦਾ ਮਰਤਬਾ, ਜਨਾਬ ਗੌਸ ਪਾਕ ਦਾ ਰੁਤਬਾ, ਕਿੱਥੋਂ ਦੇ ਹੋਏ ਉਹ, ਸਰਕਾਰ ਦਾ ਪਿਛਲਾ ਪਿਛੋਕੜ, ਉਹਨਾਂ ਉਹਨਾਂ ਬਾਰੇ ਥੋੜਾ ਚਾਨਣਾ ਦਿਓ।
ਸੋ ਸਰਕਾਰ ਗੌਸ ਪਾਕ ਬਗਦਾਦ ਸ਼ਰੀਫ ਜਿਲਾਨ ਦੇ ਹੋਏ ਨੇ।
ਕਿਆ ਬਾਤ।
ਹਾਂਜੀ, ਆਪ ਸਰਕਾਰ ਦੇ ਕਾਫੀ ਕਰਾਮਾਤਾਂ ਸਰਕਾਰ ਦੀਆਂ, ਕੁੱਲ ਦੁਨੀਆ ਤੇ ਫੈਜ਼ ਹੀ ਉਹਨਾਂ ਦਾ ਚੱਲ ਰਿਹਾ।
ਹਾਂ, ਵਾਹ ਜੀ ਵਾਹ।
ਹਾਂਜੀ, ਖਾਸ ਕਰਕੇ ਸਰਕਾਰ ਨੂੰ ਗਿਆਰ੍ਹਵੀਂ ਸ਼ਰੀਫ ਦੇ ਕਰਕੇ ਲੋਕ ਜਾਣਦੇ ਆ।
ਹਾਂਜੀ
ਹਾਂਜੀ ਹਾਂਜੀ, ਬਾਕੀ ਉੱਦਾਂ ਸਰਕਾਰ ਦਾ ਕੁੱਲ ਦੁਨੀਆ ਤੇ ਡੰਕਾ ਚੱਲਣ ਡਿਆ।
ਬਿਲਕੁਲ ਬਿਲਕੁਲ। ਉਹਨਾਂ ਦਾ ਕੋਈ ਕੋਈ ਗੱਲ, ਕੋਈ ਕਿੱਸਾ ਜੇ ਦਰਸ਼ਕਾਂ ਦੇ ਨਾਲ ਤੁਸੀਂ ਦੱਸਣਾ ਚਾਹੋਗੇ ਕੋਈ ਉਹਨਾਂ ਦੀ ਕਰਾਮਾਤ ਦਾ।
ਸਾ ਇੱਦਾਂ ਸਰਕਾਰ ਦਾ ਮੁਹੰਮਦ ਸਾਹਿਬ ਸਰਕਾਰ ਜਦੋਂ ਮਹਿਰਾਜ ਨੂੰ ਗਏ ਨੇ,
ਹਾਂ ਜੀ।
ਪਹਿਲੋਂ ਜਬਰਾਈਲ ਫਰਿਸ਼ਤਾ ਲੈ ਬਰਾਕ ਲੈ ਕੇ ਗਿਆ ਜਬਰਾਈਲ ਫਰਿਸ਼ਤੇ ਦੇ ਨਾਲ, ਸਿਦਰਾਤੁਲ ਮੁੰਤਹਾ ਤੱਕ ਉਹ ਗਿਆ।
ਵਾਹ ਜੀ। ਬਸ।
ਅੱਗੋਂ ਜਬਰਾਈਲ ਫਰਿਸ਼ਤਾ ਜਿਹੜਾ ਉਹਨੇ ਕਿਹਾ ਵੀ ਮਹਾਰਾਜ ਮੇਰੀ ਗਾਂ ਨਹੀਂ ਪਾਵਰ ਜਾਣ ਦੀ, ਇਹਨੂੰ ਗਾਂਹ ਮੈਂ ਨਹੀਂ ਜਾ ਸਕਦਾ।
ਵਾਹ ਜੀ ਵਾਹ।
ਅੱਗੋਂ ਫਿਰ ਹੋਰ ਇੱਕ ਫਰਿਸ਼ਤਾ ਆਇਆ, ਉਹਨੇ ਸਰਕਾਰ ਗੌਸ ਪਾਕ ਨੂੰ ਕੁਛ ਹੱਦ ਤੱਕ ਅੱਗੇ ਉਹ ਲੈ ਕੇ ਗਿਆ ਮੁਹੰਮਦ ਸਾਹਿਬ ਸਰਕਾਰ ਨੂੰ ਮਹਿਰਾਜ ਦੀ ਰਾਤ ਨੂੰ ਜਦੋਂ ਗਏ ਨੇ।
ਹਾਂ। ਵਾਹ ਜੀ ਵਾਹ। ਵਾਹ।
ਉੱਥੇ ਫਿਰ ਉਹ ਵੀ ਜਾ ਕੇ ਉਹਨੇ ਕਿਹਾ ਵੀ ਸਰਕਾਰ ਮੁਹੰਮਦ ਸਾਹਿਬ ਸਰਕਾਰ ਨੂੰ ਇਹ ਤੋਂ ਗਾਂਹ ਮੈਂ ਵੀ ਨਹੀਂ ਜਾ ਸਕਦਾ, ਇਹ ਤੋਂ ਗਾਂਹ ਮੇਰੀ ਪਾਵਰ ਹੈ ਨਹੀਂ।
ਵਾਹ ਜੀ। ਹਾਂ।
ਹਾਂਜੀ, ਅੱਲਾਹ ਪਾਕ ਦੇ ਹਜ਼ੂਰ ਤੱਕ ਜਾਣ ਦੀ ਮੇਰੇ ਕੋਲ ਪਾਵਰ ਹੈ ਨਹੀਂ। ਉੱਥੇ ਫਿਰ ਗੌਸ ਪਾਕ ਸਰਕਾਰ ਦੀ ਰੂਹ ਪਾਕ ਆਈ ਰਹੀ, ਉਹਨਾਂ ਨੇ ਬਰਾਕ ਬਣੇ ਆ।
ਵਾਹ। ਵਾਹ।
ਉਹਨਾਂ ਨੇ ਫਿਰ ਮੁਹੰਮਦ ਸਾਹਿਬ ਸਰਕਾਰ ਨੂੰ ਕਿਹਾ ਵੀ ਤੁਸੀਂ ਆਓ ਮੇਰੇ ਤੇ ਸਵਾਰੀ ਕਰੋ, ਮੈਂ ਤੁਹਾਨੂੰ ਅੱਲਾਹ ਪਾਕ ਦੇ ਰੂਬਰੂ ਖੜਦਾ।
ਵਾਹ ਵਾਹ।
ਉੱਥੇ ਫਿਰ ਸਰਕਾਰ ਗੌਸ ਪਾਕ ਉਹਨਾਂ ਦੀ ਸਵਾਰੀ ਬਣੇ ਮੁਹੰਮਦ ਸਾਹਿਬ ਸਰਕਾਰ ਦੀ, ਜਿੱਥੋਂ ਉਹਨਾਂ ਨੂੰ ਰੁਤਬਾ ਮਿਲਿਆ ਕੁੱਲ ਔਲੀਆਂ ਦੇ ਕਾਂਧੇ ਕਦਮ।
ਵਾਹ ਵਾਹ। ਵਾਹ ਵਾਹ।
ਉਹ ਮੁਹੰਮਦ ਸਾਹਿਬ ਸਰਕਾਰ ਨੇ ਫਰਮਾਇਆ ਮੇਰੇ ਕਦਮ ਤੇਰੇ ਕੰਧਿਆਂ ਦੇ ਪਏ ਨੇ, ਤੇਰੇ ਕਦਮ ਕੁੱਲ ਔਲੀਆਂ ਦੇ ਕੰਧਿਆਂ ਦੇ।
ਸੁਭਾਨ ਅੱਲਾਹ।
ਉਹ ਸਰਕਾਰ ਨੂੰ ਫਿਰ ਇਹ ਰੁਤਬਾ ਮਿਲਿਆ ਕੁੱਲ ਔਲੀਆਂ ਦੇ ਕਾਂਧੇ ਕਦਮ।
ਵਾਹ ਜੀ ਵਾਹ ਜੀ।
ਉਹ ਫਿਰ ਸਰਕਾਰ ਗੌਸ ਪਾਕ ਦੀ ਰੂਹ ਪਾਕ ਜਿਹੜੀ ਆ ਉਹ ਮੁਹੰਮਦ ਸਾਹਿਬ ਸਰਕਾਰ ਨੂੰ ਅੱਲਾਹ ਪਾਕ ਦੇ ਹਜ਼ੂਰ ਲੈ ਕੇ ਗਏ।
ਹਾਂ ਹਾਂ।
ਉੱਥੇ ਫਿਰ ਅੱਲਾਹ ਪਾਕ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ।
ਮੇਰਾਜ, ਠੀਕ ਹੈ। ਕਿਆ ਬਾਤ।
ਜਿਹਨੂੰ ਮਹਿਰਾਜ ਕਿਹਾ।
ਹਾਂ ਹਾਂ। ਜਿਸ ਤਰ੍ਹਾਂ ਸਰਕਾਰ ਤੁਸੀਂ ਅੱਗੇ ਦੱਸ ਰਹੇ ਸੀ ਕਿ ਚਾਰ ਪੀਰ ਚੌਦਾਂ ਖਾਨਦਾਨ ਨੇ ਔਰ ਨੌ ਕਾਦਰ ਪੰਜ ਚਿਸ਼ਤ ਨੇ, ਇਹ ਜਿਹੜਾ ਤੁਸੀਂ ਸਿਲਸਿਲੇ ਤੇ ਗੱਦੀ ਤੇ ਬਿਰਾਜਮਾਨ ਹੋ, ਇਹ ਕਿੰਨਵੇਂ ਕਾਦਰ ਨੇ? ਕਿਉਂਕਿ ਜ਼ਿਆਦਾਤਰ ਲੋਕੀ ਕਹਿ ਦਿੰਦੇ ਕਿ ਅਸੀਂ ਕਾਦਰੀ ਹਾਂ। ਮੈਂ ਕਾਫੀ ਡੇਰਿਆਂ ਦਾ ਨਾਂ ਨਹੀਂ ਲੈਣਾ, ਉਹਨਾਂ ਨੂੰ ਇਹ ਨਹੀਂ ਪਤਾ ਵੀ ਕਿੰਨਵੇਂ ਕਾਦਰੀ ਜਾਂ ਕਿੰਨਵੇਂ ਚਿਸ਼ਤੀ ਆ, ਔਰ ਇਹ ਜਿਹੜੀ ਕੈਟਾਗਰੀ ਆ ਇਹ ਕਿਹੜੀ ਆ ਜੀ, ਕਿੰਨਵੇਂ ਕਾਦਰ ਨੇ ਤੁਹਾਡਾ?
ਅਸੀਂ ਉਹਨੇ ਅਬੂ ਅਲ ਫਰਹਾਦ ਤਰਤੀਸੀ ਆ, ਅੱਠਵੇਂ ਕਾਦਰ ਜੋ ਸਰਕਾਰ ਗੌਸ ਪਾਕ ਦੀ ਸਿਲਸਿਲਾ ਨਿਕਲਦਾ, ਉਹ ਉਹਨਾਂ ਦੇ ਪੜੋਤਰੇ ਚੇਲੇ ਆ।
ਵਾਹਿਗੁਰੂ। ਹਾਂਜੀ, ਵਾਹਿਗੁਰੂ।
ਗੌਸ ਪਾਕ ਸਰਕਾਰ ਅਬੂ ਫਰਹਾਦ ਤਰਤੂਸੀ ਦੇ ਅੱਠਵੇਂ ਕਾਦਰ ਦੇ। ਹਾਂਜੀ, ਉਹਨਾਂ ਤੋਂ ਗਾਂਹ ਸਿਲਸਿਲੇ ਚੱਲਣ ਨੇ ਆਪਣੇ ਬਜ਼ੁਰਗਾਂ ਦੇ।
ਠੀਕ ਹੈ। ਵਾਹ ਵਾਹ।
ਇਹਨਾਂ ਦੇ ਫਿਰ ਬੇਟੇ ਹੋਏ ਨੇ ਤਾਜਦੀਨ ਅਬਦੁਲ ਰਜ਼ਾਕ ਸ਼ਾਹ, ਸ਼ਰਫੁੱਦੀਨ ਅਬਦੁਲ ਵਹਾਬ, ਸਿਲਸਿਲੇ ਪੜ੍ਹਦੇ ਨਾ ਆਪਾਂ, ਇਹ ਗਾਂਹ ਚੱਲਦਾ ਚੱਲਦਾ ਸਿਲਸਿਲਾ ਫਿਰ ਸਰਕਾਰ ਦਾ ਚੱਲਣ ਦੇ।
ਹਾਂਜੀ, ਠੀਕ ਆ।
ਫਿਰ ਸਰਕਾਰ ਕੈਂਥਲ ਸ਼ਰੀਫ ਦੇ ਵਿੱਚ ਸਿਲਸਿਲਾ ਸ਼ਾਹ ਕਮਾਲ ਸਰਕਾਰ ਦਾ, ਉਹ ਵੀ ਉਹਨਾਂ ਦੇ ਉਹਨਾਂ ਦੇ ਖਾਨਦਾਨ ਦੇ ਵਿੱਚ ਹੋਏ ਨੇ। ਇੱਦਾਂ ਚੱਲਦੇ ਚੱਲਦੇ ਸਿਲਸਿਲੇ ਫਿਰ
ਅੱਗੇ ਤੋਂ ਅੱਗੇ ਚੱਲ ਠੀਕ ਹੈ ਜੀ।
ਅੱਗੇ ਤੱਕ ਚੱਲੇ।
ਬਾਬਾ ਜੀ, ਹੋਰ ਜਿਹੜੇ faqeer ਅੱਗੇ ਜਿਹੜੇ ਇਹਨਾਂ ਤੋਂ ਸਿਲਸਿਲਾ ਤੁਰਦਾ ਹੈ, ਕੋਈ ਮਸ਼ਹੂਰ ਜਿਹੜੇ ਜ਼ਿਆਦਾ ਜਿਹੜਾ ਘਰ ਘਰ ਲੋਕੀ ਜਿਨ੍ਹਾਂ ਨੂੰ ਜਾਣਦੇ ਆ ਇਸ ਸਿਲਸਿਲੇ ਦੇ, ਕਾਦਰੀ ਖਾਨਦਾਨ ਦੇ ਹੋਰ ਬਜ਼ੁਰਗ, ਉਹਨਾਂ ਬਾਰੇ ਕੋਈ ਜਾਣਕਾਰੀ ਦੇ।
ਕਾਦਰੀ ਸਿਲਸਿਲੇ ਬਾਰੇ ਸਰਕਾਰ ਗੌਸ ਪਾਕ ਨੂੰ ਜ਼ਿਆਦਾਤਰ ਲੋਕ ਜਾਣਦੇ ਨੇ।
ਹਾਂਜੀ ਹਾਂਜੀ।
ਖਾਸ ਵਿੱਚ
ਬਾਬਾ ਬੁੱਲੇ ਸ਼ਾਹ ਸਰਕਾਰ ਦੀਆਂ ਅਕਸਰ ਕਵਾਲੀਆਂ ਚੱਲਦੀਆਂ ਨੇ, ਕਿਸੇ ਵੀ ਦਰਬਾਰ ਜਿਹੜੇ ਤੇ ਜਾਂਦੇ ਆ, ਉਹਨਾਂ ਬਾਰੇ ਉਹ ਕਿਹੜੇ ਖਾਨਦਾਨ ਚੋਂ?
ਉਹ ਬਾਬਾ ਬੁੱਲੇ ਸ਼ਾਹ ਕਾਦਰੀ ਸਿਲਸਿਲੇ ਸਤਾਰੀ ਸਿਲਸਿਲੇ ਚ ਹੋਏ ਨੇ।
ਵਾਹ ਜੀ ਵਾਹ।
ਹਾਂਜੀ, ਬਾਬਾ ਬੁੱਲੇ ਸ਼ਾਹ, ਪੀਰ ਵਾਰਿਸ ਸ਼ਾਹ, ਇਹ ਦੋਵੇਂ ਪੀਰ ਭਾਈ ਹੋਏ ਨੇ।
ਵਾਹ ਜੀ। ਠੀਕ।
ਇਹਨਾਂ ਦਾ ਸਰਕਾਰ ਦਾ ਕਸੂਰ ਦੇ ਵਿੱਚ ਆ ਮਜ਼ਾਰ ਸ਼ਰੀਫ ਬੁੱਲੇ ਸ਼ਾਹ ਦਾ।
ਠੀਕ ਹੈ।
ਤੇ ਬੁੱਲੇ ਸ਼ਾਹ ਨੇ ਤੇ faqeeri ਬਾਰੇ ਹੱਦ ਹੀ ਮੁਕਾ ਦਿੱਤੀ ਆ।
ਬਿਲਕੁਲ।
ਹਾਂਜੀ, ਜੋ ਉਹਨਾਂ ਨੇ ਆਪਣੇ ਉੱਤੇ ਜੋ ਕੁਝ ਹੰਡਾ ਵਰਤਾਇਆ ਪਹਿਲੋਂ ਫਿਰ ਦੱਸਿਆ ਦੁਨੀਆ ਨੂੰ। ਹਾਂਜੀ, ਪ੍ਰੈਕਟੀਕਲ ਕਰਕੇ ਫਿਰ ਦੱਸਿਆ ਲੋਕਾਂ ਨੂੰ।
ਬਿਲਕੁਲ ਵੀ। ਇਸ ਦੇ ਨਾਲ ਹੀ ਤੁਹਾਡੇ ਤੋਂ ਇਜਾਜ਼ਤ ਮੰਗਦੇ ਹਾਂ। ਸਾਡਾ ਜੋ ਮਕਸਦ ਹੈ ਉਸ ਦੇ ਵਿੱਚ ਤੁਸੀਂ ਵੀ ਸਾਡੇ ਨਾਲ ਸ਼ਾਮਲ ਹੋ, ਸਾਰੇ ਸਪੋਰਟ ਕਰੋ ਇਸ ਚੀਜ਼ ਨੂੰ, ਕਿਉਂਕਿ ਪਖੰਡਵਾਦ ਦੇ ਨਾਲ ਬੜੇ ਘਰਾਂ ਦੇ ਘਰ ਉਜੜ ਰਹੇ ਨੇ, ਕਈ ਕੁੱਖਾਂ ਸੁੰਨੀਆਂ ਹੋ ਰਹੀਆਂ ਨੇ, ਸਾਡੇ ਨੌਜਵਾਨ ਜਿਹੜੀ ਪੀੜ੍ਹੀ ਆ ਨਪੁੰਸਕ ਹੋ ਰਹੇ ਨੇ ਨਸ਼ੇ ਕਰ ਕਰਕੇ, ਔਲਾਦਾਂ ਨਹੀਂ ਹੋ ਰਹੀਆਂ, ਨਸ਼ਿਆਂ ਦੇ ਨਾਲ ਮਰ ਰਹੇ ਨੇ ਵੀਹ ਵੀਹ ਸਾਲ ਦੇ ਨੌਜਵਾਨ, ਅਠਾਰਾਂ ਅਠਾਰਾਂ ਸਾਲ ਦੇ ਨੌਜਵਾਨ ਰੋਜ਼ ਹੀ ਤੁਸੀਂ ਖਬਰਾਂ 'ਚ ਦੇਖਦੇ ਹੋ। ਇਹਨਾਂ ਪਖੰਡੀਆਂ ਦੇ ਡੇਰਿਆਂ ਤੇ ਨਾ ਜਾਓ, ਇਹੋ ਸਾਡੀ ਅਪੀਲ ਹੈ। ਸੂਫੀ ਦਾਸਤਾਨ ਜਿਹੜਾ ਚੈਨਲ ਦਾ ਇਹੋ ਹੀ ਮੇਨ ਮੁੱਦਾ ਹੈ ਕਿ ਤੁਹਾਨੂੰ ਪਖੰਡਵਾਦ ਨਾਲੋਂ ਤੋੜਿਆ ਜਾਵੇ ਤੇ ਸੱਚੀਆਂ ਰੂਹਾਂ ਦੇ ਨਾਲ ਜੋੜਿਆ ਜਾਵੇ। ਇਸ ਨਾਲ ਹੀ ਮੈਂ ਇਜਾਜ਼ਤ ਮੰਗਦਾ, ਤੁਹਾਡਾ ਆਪਣਾ Sunny Qadri. ਬਾਬਾ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਤੁਸੀਂ ਸਾਨੂੰ ਸਮਾਂ ਦਿੱਤਾ ਜੀ।
ਬਿਲਕੁਲ।